ਇੱਕ ਐਪਲੀਕੇਸ਼ਨ ਦਿੱਤੀ ਗਈ ਜਿਹੜੇ ਸਰਬਜੀਤ ਸਿੰਘ ਕਲਸੀਆ ਦੇ ਰਹਿਣ ਵਾਲੇ ਨੇ ਇਹਨਾਂ ਦੀ ਛੋਟੀ ਬੱਚੀ ਹੈ ਜਿਹੜੀ 7th ਕਲਾਸ ਦੀ ਸਟੂਡੈਂਟ ਹੈ ਉਹ ਆਪਣੇ ਘਰੋਂ ਆਪਣੇ ਪਿਤਾ ਦਾ ਲਾਇਸੈਂਸੀ ਵਾਪਨ ਆਪਣੇ ਬੈਗ ਦੇ ਵਿੱਚ ਪਾ ਕੇ ਲੈ ਆਉਂਦੀ ਹੈ ਇਹ ਬਈ ਮਿਸਟੇਕ ਹੈ ਬੱਚੋ ਨੇ ہمارا ਲਾਇਸੈਂਸ ਵਾਲਾ ਲੋਰਗੋਲ ਬਰੇ ਹੋਲੇਕਰ ਆਇਆ ਤੋਂ ਬੈਗ ਚੋਂ ਕੱਢ ਕੇ ਆਪਣੇ ਡੱਬੇ ਤੇ ਲਾ ਲੰਮੀ ਪੈਰੈਂਟਸ ਕੋ ਜ਼ਿੰਮੇਵਾਰੀ ਵੰਡ ਤਾ ਬੈਗ ਮੇਂ ਕਿਆ ਪੇਜ ਰਹੇ ਕਿਆ ਨਹੀਂ ਭੇਜ ਰਹੇ ਦੇਖਣੇ ਕਿਰੇ। ਕਿਉਂਕਿ ਸਕੂਲ ਦੇ ਵਿੱਚ ਬੱਚਿਆਂ ਦਾ ਪਿਸਟਲ ਲੈ ਕੇ ਆਉਣਾ ਕੋਈ ਛੋਟੀ ਗੱਲ ਨਹੀਂ। ਜਦੋਂ ਕੋਈ ਸਕੂਲ ਨੂੰ ਚਾਹੀਦਾ ਸੀਗਾ ਵੀ ਇਦਾਂ ਦੀ ਘਟਨਾ ਜਿਹੜੀ ਆ ਤੁਰੰਤ ਪੁਲਿਸ ਨੂੰ ਇਨਫੋਰਮੇਸ਼ਨ ਦਿੰਦੇ। ਜਿਹੜਾ ਵੈਪਨ ਇਹਨਾਂ ਨੇ ਫਾਦਰ ਨੂੰ ਦੇ ਦਿੱਤਾ ਉਹ ਫਾਦਰ ਨੂੰ ਦੇਣ ਦੀ ਬਜਾਏ ਪੁਲਿਸ ਦੇ ਹੈਂਡਓਵਰ ਕਰਦੇ ਤੇ ਮੌਕੇ ਤੇ ਪੜਤਾਲ ਹੁੰਦੀ। ਬੱਚੋ ਕਾ ਜਬ ਦੇਖ ਬਾਈਕ ਚੈੱਕ ਕਰਨੇ ਤਬ ਮੂਚੇ ਉਹ ਮਿਲਿਆ ਉਹ ਮੂਚੇ ਨੇ ਬੱਚੋ ਨੇ ਉਹਦੇ ਪੇਰੈਂਟਸ ਕੋ ਹਾਂਡਓ ਕਰਦੀ ਸਰ ਇੱਕ ਸਕੂਲੀ ਵਿਦਿਆਰਥਣ ਵੱਲੋਂ ਜਿਹੜਾ ਸੈਕਟਰੀ ਹੱਟ ਸਕੂਲ ਵਿੱਚ ਪੜ੍ਹਦੀ ਸੀ ਉਹਦੇ ਵੱਲੋਂ ਆਪਣੇ ਪਿਤਾ ਦਾ ਜਿਹੜਾ ਪਸਟੌਨ ਲਿਆਂਦਾ ਗਿਆ ਸੀ ਸਰ ਉਹ ਪੁਲਿਸ ਕੋਲ ਮਾਮਲਾ ਪੁੱਜਿਆ ਸਰ ਕੀ ਕਾਰਵਾਈ ਕੀਤੀ ਗਈ ਰੁਕੋ ਇੱਕ ਮਾਮਲਾ ਨਾ ਸੋਸ਼ਲ ਮੀਡੀਆ ਤੇ ਵੀ ਇੱਕ ਵੌਇਸ ਰਿਕਾਰਡਿੰਗ ਆਈ ਉਸਪ੍ਰੰਤ ਜਿਹੜਾ ਸੀ ਸਕੂਲ ਨਾਲ ਵੀ ਸੰਪਰਕ ਕੀਤਾ ਤੇ ਸਕੂਲ ਵੱਲੋਂ ਇੱਕ ਐਪਲੀਕੇਸ਼ਨ ਦਿੱਤੀ ਗਈ ਜਿਹੜੇ ਸਰਬਜੀਤ ਸਿੰਘ ਕਲਸੀਆ ਦੇ ਰਹਿਣ ਵਾਲੇ ਨੇ ਇਹਨਾਂ ਦੀ ਛੋਟੀ ਬੱਚੀ ਆ ਜਿਹੜੀ 7th ਕਲਾਸ ਦੀ ਸਟੂਡੈਂਟ ਹੈ ਉਹ ਆਪਣੇ ਘਰੋਂ ਆਪਣੇ ਪਿਤਾ ਦਾ ਲਾਇਸੈਂਸੀ ਵਪਨ ਆਪਣੇ ਬੈਗ ਦੇ ਵਿੱਚ ਪਾ ਕੇ ਲੈ ਆਉਂਦੀ ਹੈ ਜਿਸ ਵੰਦੀ ਪੇਰੈਂਟਸ ਵੱਲੋਂ ਸਕੂਲ ਐਡਮਿਨਿਸਟ੍ਰੇਸ਼ਨ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਉਹ ਬੈਗ ਚੋਂ ਕੱਢ ਕੇ ਆਪਣੇ ਡੱਬੇ ਤੇ ਲਾ ਲੈਂਦੀ ਹੈ ਤੇ ਚੈੱਕ ਕਰਕੇ ਸਕੂਲ ਵੱਲੋਂ ਜਿਹੜੇ ਉਹਦੇ ਪੇਰੈਂਟਸ ਨੂੰ ਇਹ ਵੈਪਨ ਵਾਪਸ ਕੀਤਾ ਗਿਆ। ਸੋ ਇਸ ਸਬੰਧੀ ਥਾਣਾ ਭੀਖੀ ਵਿਖੇ ਸਰਬਜੀਤ ਸਿੰਘ ਦੇ ਉੱਤੇ ਜਿਹੜੀ ਐਫਆਈਆਰ ਦਰਜ ਕਰ ਲਈ ਕਿਉਂਕਿ ਸਕੂਲ ਦੇ ਵਿੱਚ ਬੱਚਿਆਂ ਦਾ ਪਿਸਟਲ ਲੈ ਕੇ ਆਉਣਾ ਇਹ ਕੋਈ ਛੋਟੀ ਗੱਲ ਨਹੀਂ। ਇਹਦੀ ਗਹਿਰਾਈ ਨਾਲ ਜਿਹੜੀ ਉਹ ਤਫ਼ਤੀਸ਼ ਕੀਤੀ ਜਾ ਰਹੀ ਹੈ ਹਰ ਇੱਕ ਟੈਕਨੀਕਲ ਐਂਗਲ ਨਾਲ ਇਹਦੀ ਪੜਤਾਲ ਕੀਤੀ ਜਾਊਗੀ ਕਿ ਉਹ ਉਹ ਲੜਕੀ ਵੈਪਨ ਕਿਉਂ ਲੈ ਕੇ ਆਈ ਉਹਦਾ ਲੈ ਕੇ ਆਉਣ ਦਾ ਰੀਜ਼ਨ ਕੀ ਸੀ। ਸੋ ਇਹਦੀ ਤਫ਼ਤੀਸ਼ ਆ ਜਿਹੜੀ ਉਹ ਜਾਰੀ ਹੈ। ਸਰ ਕਿਤੇ ਨ ਕਿਤੇ ਲੱਗਦਾਨੀ ਹੈ ਵੀ ਸਕੂਲ ਪ੍ਰਬੰਧਕਾਂ ਵੱਲੋਂ ਇੱਕ ਅਗੇਲੀ ਕੀਤੀ ਗਈ ਕਿਉਂਕਿ 1:30 ਵਜੇ ਦੀ ਘਟਨਾ ਹੈ ਤੇ 8:46 ਮਿੰਟ ਤੇ ਦਰਖਾਸਤ ਜਿਹੜੀ ਥਾਣਾ ਪੀਖੇਵਾਲ ਵਿੱਚ ਪਹੁੰਚਦੀ ਹੈ ਬਿਲਕੁਲ ਜੀ ਬਿਲਕੁਲ ਸਾਨੂੰ ਵੀ ਇਨਫੋਰਮੇਸ਼ਨ ਜਿਹੜੀ ਆ ਮੀਡੀਆ ਰਾਹੀਂ ਮਿਲੀ ਹੈ ਤੇ ਫਿਰ ਅਸੀਂ ਸਕੂਲ ਐਡਮਿਨਿਸਟ੍ਰੇਸ਼ਨ ਨੂੰ ਜਿਹੜੀ ਜਦੋਂ ਪੁੱਛ ਪੜਤਾਲ ਕੀਤੀ ਤੇ ਫਿਰ ਹੀ ਇਹਨਾਂ ਵੱਲੋਂ ਜਿਹੜੀ ਐਪਲੀਕੇਸ਼ਨ ਜਿਹੜੀ ਆ ਥਾਣੇ ਨੂੰ ਨੋਟ ਕੀਤੀ ਗਈ ਜਦੋਂ ਕਿ ਸਕੂਲ ਨੂੰ ਚਾਹੀਦਾ ਸੀਗਾ ਵੀ ਇਦਾਂ ਦੀ ਘਟਨਾ ਜਿਹੜੀ ਆ ਤੁਰੰਤ ਪੁਲਿਸ ਨੂੰ ਇਨਫੋਰਮੇਸ਼ਨ ਦਿੰਦੇ ਜਿਹੜਾ ਵੈਪਨ ਇਹਨਾਂ ਨੇ ਫਾਦਰ ਨੂੰ ਦੇ ਦਿੱਤਾ ਉਹ ਫਾਦਰ ਨੂੰ ਦੇਣ ਦੀ ਬਜਾਏ ਪੁਲਿਸ ਦੇ ਹੈਂਡਓਵਰ ਕਰਦੇ ਤੇ ਮੌਕੇ ਤੇ ਪੜਤਾਲ ਹੁੰਦੀ। ਇਹ ਕਿਸ ਤਰੀਕੇ ਨਾਲ ਵੈਪਨ ਜਿਹੜਾ ਉਹ ਥਾਣੇ ਦੇ ਆਪਣੇ ਸਕੂਲ ਦੇ ਵਿੱਚ ਆਇਆ। ਸੋ ਹੁਣ ਵੀ ਇਹਦੀ ਜਿਹੜੀ ਪੜਤਾਲ ਉਹ ਤੱਥਾਂ ਦੇ ਆਧਾਰ ਤੇ ਕਰ ਕਰਕੇ ਤੇ ਇਹਦੀ ਕਾਨੂੰਨੀ ਕਾਰਵਾਈ ਜਿਹੜੀ ਅਮਲ ਚ ਲੈਣੀ ਚਾਹੀਦੀ। ਪਰਚਾ ਵਗੈਰਾ ਦਰਜ ਕਰਤਾ ਬਿਲਕੁਲ ਜੀ ਐਫ ਆਈ ਆਰ ਜਿਹੜੀ ਆ ਉਹ ਥਾਣੇ ਪਿੱਖੀਵਿੰਡ ਦੇ ਵਿੱਚ ਤੇ ਫਾਦਰ ਦੇ ਉੱਤੇ ਦਰਜ ਰਜਿਸਟਰ ਹੋ ਚੁੱਕੀ ਆ ਜਿਹਦੀ ਤਫ਼ਤੀਸ਼ ਚੱਲੀ। ਸਕੂਲ ਚ ਵਾਪਰੀ ਜਿਹੜੀ ਬੱਚੀ ਇੱਕ ਪਿਸਟਲ ਲੈ ਕੇ ਆਈ ਸੀ। उनसे गाँव की, थे, की रहे। भी ही कटना कोई सर जी ये बात जब पेरेंट्स आकर इंक्वायरी के लिए, लिए में उन्होंने पूछा है कि भाई मिस्टेक है बच्चों ने हमारा लाइसेंस वाला जो रिगोल है वो लेकर आया ऐसे हमें शक है ठीक है ना तो फिर हमने बच्चों का जब देख बैग चेक कर लें तब मुझे वो मिला वो, वो मुझे ने वो बच्चों ने खुद पेरेंट्स को हैंड कर दिया ये मेरे पास से बोल कर इतना ही बात हुआ कितने बजे दिक्कत ना है मैडम स्कूल लगे स्कूल टाइम दिया हां स्कूल टाइम 130 ਮੇ ਪੇਰੈਂਟਸ ਆਏ ਤੇ 145 50 ਤੱਕ ਇਹ ਬਾਤ ਹੋ ਗਈ ਹੈ ਮੈਡਮ ਜੇ ਬੱਚੇ ਤੱਕਾ ਛੁੱਟੀ ਵੀ ਹੋ ਗਿਆ ਉਸ ਨੂੰ ਬੱਚੇ ਬੋਲ ਰਹੇ ਕਿ ਉਹ ਉਸ ਲੜਕੀ ਨੇ ਦੀਵਾਰ ਲੋਲ ਨਿਕਾਲਾ ਔਰ ਬੱਚੋ ਕੋ ਡਰਾਇਆ ਦਮਕਾਇਆ ایسی ਕੋਈ ਬਾਤ ਹੋਈ ਕਿ ਨਹੀਂ ਨਹੀਂ ਸਰ ਇਸ ਤਰ੍ਹਾਂ ਦੀ ਬਾਤ ਉੱਚ ਵੀ ਹੋਇਆ ਨਹੀਂ ਇਹ ਉਹ ਹਮਾਰਾ ਜਨਗਰੀ ਮੇ ਕੁਝ ਵੀ ਨਹੀਂ ਹੈ ਤਬ ਤੱਕਾ ਛੁੱਟੀ ਵੀ ਹੋ ਗਈ ਹੈ ਠੀਕ ਹੈ ਨਾ ਮੈਮ ਜਦੋਂ ਇਹ ਘਟਨਾ ਸਾਰੀ ਵਾਪਸ ਦੀ ਆ 130 ਤੇ ਜਦੋਂ ਮਤਲਬ ਕਿ ਲੱਭ ਜਾਂਦਾ ਹੈ ਜਾਂ ਉਹਦੇ ਪੇਰੈਂਟਸ ਆ ਜਾਂਦੇ ਆ ਫਿਰ ਪੁਲਿਸ ਨੂੰ ਉਸ ਟਾਈਮ ਕਿਉਂ ਨਹੀਂ ਸੂਚਿਤ ਕੀਤਾ ਜਾਂਦਾ ਸ਼ਾਮ ਨੂੰ

ਔਰ ਇਹ ਬੱਚੇ ਨੇ ਕبھی ਪੇਰੈਂਟਸ ਨੇ ਕੋਈ ਚੀਜ਼ ਬੱਚੇ ਸੇ ਗੁੰਮ ਹੋ ਗਿਆ ਉਹ ਇਸ ਤਰ੍ਹਾਂ ਬੈਗ ਵਿੱਚੋਂ ਲੈਣੇ ਲਈ ਤੋ ਆਜਦੇ ਹੈ ਮੈਨੇ ਇਕਦਮ ਦੇਖਾ ਵੀ ਨਹੀਂ ਹੈ ਕਿ ਇਹ ਮੈਮੋ ਜਿਹੜਾ ਰਿਵਾਲਵਰ ਸੀਗਾ ਤੁਸੀਂ ਪੁਲਿਸ ਨੂੰ ਹੈਂਡਓਵਰ ਕੀਤਾ ਜਾਂ ਉਹਦੇ ਮਾਪ ਪਿਓ ਲੈ ਗਿਆ ਸੀ ਉਹਦਾ ਫਾਦਰ ਲੈ ਗਿਆ ਪੇਰੈਂਟਸ ਨੇ ਲੈ ਲਿਆ ਮੈਨੇ ਇਨਕੇ ਪਾਸ ਹੈ ਬੋਲ ਰਹੇ ਤੇ ਪੇਰੈਂਟਸ ਨੇ ਖੁਦ ਆ ਕੇ ਲੈ ਲਿਆ ਮੇਰੇ ਮੈਨੇ ਨਹੀਂ ਪੁੱਛਿਆ कभी नहीं स्कूल आगे से कुछ कर रहा है भी ऐसी घटना आगे ना हो बच्चों को, को ब्रीफ कर रहे हैं नाउ वी गर्ल फ्रॉम द स्कूल एंड वी हैव मेड अ टीम फॉर इन्वेस्टिगेशन एंड द थिंग्स एंड वी हैव मेड ए कंप्लेंट टू द पुलिस स्टेशन हाँ ਮੈਮ ਜਿਵੇਂ ਮੰਨ ਲਓ ਵੀ ਅਜਿਹੀ ਘਟਨਾ ਜੇ ਮੰਨ ਲਓ ਉੱਥੇ ਕੋਈ ਰਿਵਾਲਵਰ ਦੇ ਨਾਲ ਗੋਲੀ ਚੱਲ ਜਾਂਦੀ ਜਾਂ ਉੱਥੇ ਕੁਝ ਕਿਸੇ ਨੂੰ ਕਿ ਟੀਚਰ ਨੂੰ ਵੀ ਗੋਲੀ ਲੱਗ ਸਕਦੀ ਕਿਸੇ ਨੂੰ ਵੀ ਤੁਹਾਨੂੰ ਲੱਗਦਾ ਨਹੀਂ ਆ ਵੀ ਇਸ ਚੀਜ਼ ਨੂੰ ਤੁਰੰਤ ਜਿਹੜਾ ਆ ਪੁਲਿਸ ਨੂੰ ਸੂਚਿਤ ਕਰਨਾ ਚਾਹੀਦਾ ਸੀਗਾ ਸ਼ਾਮੀ ਹੀ ਕਿਉਂ 4-5 ਘੰਟੇ ਬਾਅਦ ਜਦੋਂ ਇਹ ਮਾਮਲਾ ਜਿਹੜਾ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਤਾਂ ਉਸ ਤੋਂ ਬਾਅਦ ਜਿਹੜਾ ਕੰਪਲੇਂਟ ਜਿਹੜੀ ਜਾਂਦੀ ਹੈ ਸਾਡੇ ਸਰ ਦੇਖੋ ਨਾ ਇਹ ਇਹ ਬਾਤ ਹੈ ਇਸ ਤਰ੍ਹਾਂ ਹੋ ਗਏ ਕਿ ਮੇਰੇ ਕੋ ਕਿਹ ਅਪਦਾ ਹੁੰਦਾ ਕਿ ਇਹ ਲਾਈਵ ਹੈ ਕਿ ਆ ਹੈ ਕਿਸ ਤਰ੍ਹਾਂ ਹੈ ਇਹ ਪੇਰੈਂਟਸ ਕبھی-ਕبھی ਬੱਚੇ ਨੂੰ चीज घर से लेकर आता होता है वो पे, पेरेंट्स को हैंड ओवर करते होते ठीक है ना कभी मोबाइल लेकर आए गया कभी गाड़ी का चाबी लेकर आए गया कभी वो कोई चीज है पेरेंट्स का जिम्मेवारी बनता है ना बैग में क्या भेज रहे हैं क्या नहीं भेज रहे हाँ तो फिर है? अभी देखो हाँ, जब छुट्टी का टाइम भी हो गया जल्दी में बच्चे सारे चले गए हैं इन्वेस्टिगेशन करने के लिए पूछने के लिए मेरे पास भी टाइम भी तो नहीं हो रहे थे चुटी के पहले होते तो चलो ठीक है हम बुलाकर पूछना डायरेक्टर टू कम एंड डिस्कस एंड थिंग्स लड़की को स्कूल okay? से निकाल दिया वी है इन्वेस्टिगेशन टाइम है ना सो so, the थिंग्स वी विल सी दैट विल